ਕੀ ਦੀ ਗੱਲ ਅੱਜ ਐਸ்சி ਪਾਈ ਚਾਰੇ ਦੇ ਪਟਾਲੇ ਹਲਕੇ ਦੇ ਵਿੱਚ तकरीबन 78 ਲੱਖ ਦਾ ਜਿਹੜਾ ਕਰਜ਼ਾ ਸੀ ਉਹ ਮਾਫ਼ ਕੀਤਾ ਗਿਆ ਜਿਨ੍ਹਾਂ ਵਿੱਚੋਂ 52 ਜਿਹੜੇ ਸਾਡੇ ਲਾਭਕਾਰੀ ਨੇ ਉਹ ਅੱਜ ਇਥੇ ਹਾਜ਼ਰ ਵੀ ਨੇ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਇਹਨਾਂ ਦਾ ਇਹ ਮੋਹ ਪਿਆਰ ਜਿਹੜਾ ਪੰਜਾਬੀਆਂ ਦੇ ਦਿਲਾਂ ਨੂੰ ਟੜਕਣ ਬੰਦਾ ਜਾ ਰਿਹਾ ਹੈ ਔਰ ਆਉਣ ਵਾਲੇ ਸਮੇਂ ਨੂੰ ਇਹੋ ਪਰਿਵਾਰ ਨੇ ਜਿਹੜੇ ਮੈਨੂੰ ਆਸ ਵੀ ਹੈ ਔਰ ਮੈਨੂੰ ਮਾਣ ਵੀ ਹੈ ਜਿਸ ਹਸਾਬ ਨਾਲ ਇਹ ਪਿਆਰ ਕਰ ਰਹੇ ਨੇ ਔਰ ਪਿਆਰ ਦੇ ਦੇ ਵੀ ਰਹੇ ਨੇ ਮੈਨੂੰ ਲੱਗਦਾ ਵੀ ਆਉਣ ਵਾਲੇ ਪੰਜਾਬ ਦਾ ਜਿਹੜਾ ਸਤਾਈ ਦੇ ਵਿੱਚ ਇੱਕ ਨਵਾਂ ਇਤਿਹਾਸ ਲਿਖਿਆ ਜਾਊਗਾ ਸੋ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਪਹਿਲ ਕਦਮੀ ਕਰਕੇ ਕਿਉਂਕਿ ਵਾਦੇ ਬੜੇ ਪ੍ਰਾਣੀਆਂ ਸਰਕਾਰਾਂ ਨੇ ਕੀਤੇ ਗੱਲਾਂ ਬੜੀਆਂ ਪ੍ਰਾਣੀਆਂ ਸਰਕਾਰਾਂ ਨੇ ਕੀਤੀਆਂ ਪਰ ਨਿਪਰੇ ਕਿਸੇ ਨੇ ਨਹੀਂ ਚਾੜਿਆ ਤੇ ਜੇ ਚਾੜਿਆ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਉਹਨਾਂ ਦੀ ਸੋਚ ਸੀ ਇਹਨਾਂ ਖੁੰਦਸੇ ਕੋ ਮਨੇ ਜੀ ਅਕਸੋ ਪਹਿਲਾਂ ਜੀ ਪੰਜਾਬ ਸਰਕਾਰ ਵੱਲੋਂ ਅਨੁਸੂਚੀਆਤੀ ਕਮਿਸ਼ਨ ਦੇ ਟੋਟਲ ਜਿਹੜੇ ਪੂਰੇ ਪੰਜਾਬ ਪਰ ਲੈਵਲ ਤੇ ਜਿਹੜੇ ਨੇ ਬੈਨੇਫੀਸ਼ੀਰੀ ਨੇ ਜਿਨ੍ਹਾਂ ਤੇ ਲੰਕਿੰਦੇ ਦੇ ਪੁਰਾਣੇ ਕਰਜ਼ੇ ਲਏ ਹੋਏ ਸਨ ਜਿਨ੍ਹਾਂ ਨੇ ਉਤਾਰਨ ਵਿੱਚ ਮੁਸ਼ਕਲ ਪੇਸ਼ ਆ ਰਹੀ ਸੀ ਉਸ ਵਿੱਚ ਸਰਕਾਰ ਨੇ ਪਹਿਲ ਕਦਮੀ ਕਰਦੇ ਹੋਏ ਆਪਣੇ 321 ਜਿਹੜੇ ਨੇ ਗੁਰਦਾਸਪੁਰ ਦੇ ਜਿਹੜੇ ਲਾਹਪਤਰੀ ਉਹਨਾਂ ਕਰਜ਼ੇ ਮਾ ਪੂਰੇ ਪੂਰੇ ਕਰਜ਼ੇ ਮਾਫ ਕਰ ਦਿੱਤੇ ਨੇ ਜਿਹਦੇ ਵਿੱਚੋਂ ਟੋਟਲ ਮਾਉਂਟ 4.5 ਕਰੋੜ ਦੀ ਮਾਉਂਟ ਲਗਭਗ ਬਣਦੀ ਏ ਜਿਹਦੇ ਵਿੱਚੋਂ ਜਿਹੜੇ 52 ਕੇਸ ਜਿਹੜੇ ਨੇ ਆਪਣੇ ਓਲਦੀ ਤਸਵੀਰ ਜਿਹੜੇ ਬਲੌਕ ਆਪਣੇ ਹਲਕੇ ਬਟਾਲੇ ਦੇ ਹੀ ਨੇ ਜਿਨ੍ਹਾਂ ਵੱਜ ਜਿਹੜੀ ਹੈ 78 ਲੱਖ ਦੇ ਪ੍ਰੋਫੀ ਜਿਹੜੇ ਨੇ ਉਹ ਕਰਜ਼ਾ ਮਾਫੀ ਸਰਟੀਫਿਕੇਟ ਦੇ ਵੰਡੇ ਗਏ ਨੇ ਪਟਿਆਲਾ ਦੇ ਵਿੱਚ ਨੇ ਪਟਿਆਲੇ ਦੇ 52 ਨੇ ਜੀ 78 ਲੱਖ ਪ੍ਰੋਫੀ 78 ਲੱਖ ਆਪਸ ਇਹਨਾਂ ਕਿਹਾਣਾ ਨੇ ਬ्याज ਨਾਲ ਕਰਦੇ ਮਾਫੀ ਕਰਨਾ ਕਰ ਚੁੱਕੇ ਨੇ ਇਹ ਜੀ ਬੜੇ ਇਹ ਕਾਫੀ 2019 ਦੇ ਕੇਸ ਨੇ ਪੁਰਾਣੇ ਜਿਹੜੇ ਉਹ ਕੇਸ ਨੇ ਜਿਹੜੇ ਜਿਨ੍ਹਾਂ ਨੂੰ ਕਿਸੇ ਨਾ ਕਿਤੇ ਪੈਸੇ ਦੇਣ ਵਿੱਚ ਆਪਣੀ ਕਿਸ਼ਤ ਵਾਪਸ ਕਰਨ ਦੇ ਵਿੱਚ ਦਿੱਕਤ ਆ ਰਹੀ ਸੀ ਜਿਨ੍ਹਾਂ ਦੇ ਜਿਹੜੇ ਕੰਮ ਆਪਾਂ ਸ਼ੁਰੂ ਕੀਤੇ ਸਨ ਪਰ ਪਰਿਵਾਰਕ ਵਿੱਚ ਪਰਿਵਾਰ ਵਧਨ ਕਰਕੇ ਜਾਂ ਆਮਦਨ ਸਾਧਨ ਘਟਣ ਕਰਕੇ ਇਹਨਾਂ ਨੂੰ ਮੁਸ਼ਕਲ ਪੇਤ ਆ ਰਹੀ ਸੀ ਸਰਕਾਰ ਦੇ ਬਹੁਤ ਚੀਪਲਾਂ ਦੇ ਧਿਆਨ ਵਿੱਚ ਸੀ ਇਹ ਚੀਜ਼ ਕਿਉਂਕਿ ਸਰਕਾਰ ਨੇ ਇੱਕ ਨਵਾਂ ਬਹੁਤ ਸੋਹਣਾ ਡਿਸੀਜਨ ਲੈਂਦੇ ਹੋਏ ਸਾਰੇ ਸਾਰੇ ਇਹ ਨਹੀਂ ਕਿ ਕੋਈ ਫਿਰ 50% 80% ਇਸ ਤਰ੍ਹਾਂ ਨਹੀਂ ਸਰਕਾਰ ਨੇ ਪੂਰਾ ਪੂਰਾ ਕਰਜ਼ਾ ਜਿਹੜਾ ਹੈ ਉਹ ਮਾਫ਼ ਕਰਕੇ ਤੇ ਨਾਲ ਜਿਹੜੇ ਐਨਓਸੀ ਸਰਟੀਫਿਕੇਟਸ ਨੇ ਉਹ ਸਾਰੇ ਬਲੌਕ ਵੇ ਸਾਰੇ ਡਿਸਟ੍ਰਿਕਟ ਕਰ ਦਿੱਤੇ ਗਏ ਨੇ ਇਹ ਜੀ ਅਨੁਸੂਚੀ ਜਾਤੀ ਕਮਿਸ਼ਨ ਪੜਾਈ ਭਾਗ ਵਾਲੇ ਪਾਸੋਂ ਜਿਹੜੇ ਸਰਟੀਫਿਕੇਟ ਨੇ ਉਹ ਦਿੱਤੇ ਗਏ ਨੇ ਜੀ ਮੈਂ ਭੁਗੁੰਦੇ ਕਹਿੰਦਾ ਜਿਹੜਾ ਤੁਮੋਂ ਗਾਈ ਮੇਰੀ ਕਰਨ ਮੈਂ ਜ਼ੀਰੋ ਕਰਪੇਸ਼ਨ ਤੋਂ ਮਿਸਤੱਜਿਆ ਲਿਆ ਸੀ ਕਰੋਨਾ ਕਾਲ ਦੌਰਾਨ ਅਸੀਂ ਕਰਜ਼ਾ ਤਾਰ ਨਹੀਂ ਸਕੇ ਤੇ ਤੁਮਾਂ ਸਰਕਾਰ ਨੇ ਸਾਡੇ ਛੱਤੇ ਜਿਹੜੇ ਨੇ ਮੇਰੇ ਵਰਗੇ ਹੋਰ ਭਰਾਵਾਂ ਦੇ ਸਾਡੇ ਕਰਜ਼ੇ ਮਾਫ਼ ਕਰਕੇ ਸਾਡੇ ਸਿਰ ਤੋਂ ਜਿਹੜਾ ਬੋਝ ਲਾਤਦਾ ਅੱਜ ਛੇਸ ਸਿੰਘ ਫੈਰੀ ਕਲਤੀ ਸਾਡੇ ਤੋਂ ਇਸ ਕਰਜ਼ੇ ਦੇ ਸਰਟੀਫਿਕੇਟ ਹੋ ਸਾਨੂੰ ਦੇ ਦੰਗੇ ਸੱਚੀ ਇਹਤ ਗੱਲ ਸਹੀ ਹੈ ਕਿ ਇਹ ਪਹਿਲੀ ਸਰਕਾਰ ਆ ਜਿਹੜੀ ਇਸ ਤਰ੍ਹਾਂ ਦੇ ਕੰਮ ਕਰ ਰਹੀ ਹੈ ਸੜਕਾਂ ਵੀ ਬਣਾ ਰਹੀ ਹੈ ਉਹ ਲੋਕਾਂ ਦੀ ਜਿਹੜੇ ਸਿਰ ਤੇ ਬੋਝ ਬਣੇ ਹੋਏ ਨੇ ਜਿਹੜੀਆਂ ਚੀਜ਼ਾਂ ਜਾਂ ਕਰਜ਼ੇ ਹੋਏ ਜਾਂ ਛੜਕਾਂ ਇਹੋ ਜਿਹੀ ਚੀਜ਼ ਬੋਝ ਨੂੰ ਉਤਾਰਦੀ ਹੈ ਕਿਉਂਕਿ ਇਨਸਾਨ ਉਹ ਹੀ ਕਹੀ ਹੁੰਦਾ ਜੇ ਲੋਕਾਂ ਵਾਸਤੇ ਕੰਮ ਕਰੇ ਉਹਦੇ ਸਰਕਾਰ ਲੋਕਾਂ ਵਾਸਤੇ ਕੰਮ ਕਰਕੇ ਸਾਨੂੰ ਇੱਕ ਮਿਸਾਲ ਪੈਦਾ ਕਰਕੇ ਦੱਸਦੀ ਹੈ ਕਰੋਨਾ ਕਾਲ ਦੇ ਦੌਰਾਨ ਜਦੋਂ ਸਾਡਾ ਕਰਜ਼ਾ ੜ ਗਿਆ ਸੀ ਅਸੀਂ ਕਿਸ ਤਰ੍ਹਾਂ ਨਹੀਂ ਤਾਰ पाए ਉਸ ਤੋਂ ਬਾਅਦ ਇਹ ਕਰਜ਼ਾ ਸਾਡੇ ਸਿਰ ਤੇ ਚੜੇ ਰਹਿੰਦਾ ਸੀ ਲੈ ਕੇ ਸਾਨੂੰ ਪਰੇਸ਼ਾਨ ਕਰਦਾ ਸੀ ਲੇਕਿਨ ਅੱਜ ਸਾਨੂੰ ਇਸ ਕੁਲ ਤੋਂ ਜਿਹੜੀਆਂ ਨਾ ਉਹ ਸੁੱਖੀ ਲਗੀਏ ਕਿ ਸਾਡੇ ਦੇ ਉੱਤੇ ਬੋਝ ਜਿਹੜਾ ਨਾ ਕੋ ਲੱਗ ਗਿਆ। ਇਸ ਸੰਸਥਾ ਕੈਰੀਕਲਟੀ ਜਿਨ੍ਹਾਂ ਨੇ ਸਾਨੂੰ ਇਸ ਤੇ ਸਦਕੇ ਸਾਨੂੰ ਇਸ ਕਰਜ਼ੇ ਤੇ ਸਰਟੀਫਿਕੇਟ ਦੇ ਦੇਣਗੇ ਤੇ ਅਸੀਂ ਮੁਕਤ ਹੋ ਜਾਵਾਂਗੇ। ਮੈਂ ਸਾਰੀ ਸਰਕਾਰ ਦਾ ਔਰ ਭਗਵੰਤ ਮਾਨ ਦਾ ਇਸ ਸੰਸਥਾ ਕੈਰੀਕਲਟੀ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਸਾਨੂੰ ਇਸ ਕਰਜ਼ੇ ਤੋਂ ਮੁਕਤ ਕਰਕੇ ਸਾਨੂੰ ਬੋਝ ਤੋਂ ਹਲਕਾ ਕੀਤਾ। ਬਲਕਾਰ ਸਿੰਘ ਨਾਮ ਹੈ ਜੀ ਮੇਰਾ ਪਿੰਡ ਜੋੜਾ ਸਿੰਘਾ धनवाद है बहुत देर तो को भी पच्ची साल चले जो करजे थले आए हैं सरकारा बड़िया है परेशान कर दी रही पर कह जी होना भगवंत मान साहब होना कर्जा मुक्त कर देता जी बहुत बहुत धनवाद तो है शुक्रगुजार लख लाख रुपया लिया है कोई पंजा तीन लख लिया पच्ची साल चलेगा तो मंजूर ही सारी तीन सौ साढ़े तीन सौ दिड़ी कोई ढाई सौ ही तो नहीं दे पाए तो लेकिन सरकार परेशान बहुत कर दियाँ ही धन्यवाद कर दिया मान सरकार का ਸਰਿਕਲ ਸਿੰਘ ਸਾਹਿਬ ਦਾ ਜਿਨ੍ਹਾਂ ਨੇ ਕਰਜ਼ਾ ਮੁਕਤ ਕਰ ਦਿੱਤੇ ਨੇ ਦੁਬਾਰਾ ਬਹੁਤ ਵਧੀਆ ਕੰਮ ਕਰਵੇ ਬਾਕੀ ਸਰਕਾਰਾਂ ਦੇ ਟਿੱਪਣੀਆਂ ਲਾਉਂਦੀਆਂ ਰਹਿੰਦੀਆਂ ਕਾਂਗਰਸ ਨੇ ਸਿੱਖਿਆ ਲੈ ਲੈਣੀ ਚਾਹੀਦੀ ਇਹਨਾਂ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਜਿਹੜੇ ਪਰੇਸ਼ਾਨੀ ਜਦੋਂ ਮੱਦੀ ਆਣ ਕੇ ਲੋ ਦੀ ਕਰਜ਼ਾ ਦੇਉ ਦੀ ਕਰਜ਼ਾ ਮੁਕਤ ਹੋ ਗਏ ਨੇ ਹੁਣ ਘਰਾਂ ਦੇ ਮਾਲਕ ਬਣ ਕੇ ਤੁਹਾਡੇ ਧਰਾਂ ਦੀ ਮាលਾਮੀ ਹੋ ਜੂਗੀ ਇਹ ਸਾਰੀਆਂ ਸਰਕਾਰਾਂ ਸਿੱਖਿਆ ਲੈ ਲੈਣ ਕੋ ਗਵਰਨਟਮੈਂਟ ਸਾਹਿਬ ਤੋਂ ਕਿ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਗਰੀਬਾਂ ਦੇ ਬਾਕੀ ਧੰਨਵਾਦ ਹੈ ਪਸਾਰ ਕਾਂਗਰਸ ਅੱਜ ਕਰਦੀ ਉਹਨੇ ਕਿ ਦੇਖ ਤਾਂ ਗਰੀਬਾਂ ਕੀ ਜਿਤਾਉਣਾ ਨੂੰ ਗਲੀਆਂ ਨਾਲੀਆਂ ਬਣਾ ਦਿੱਤੀਆਂ ਗਲੀਆਂ ਨਾਲੀਆਂ ਨੂੰ ਗਰੀਬਾਂ ਨੇ ਕੀ ਕਰਨਾ ਵਾ ਆ ਕੁਝ ਦੇਣ ਵਾਲਾ ਨੂੰ ਦਾ ਹੋਣਾ ਉਹਨਾਂ ਨੂੰ ਪਤਾ ਲੱਗ ਗਿਆ ਪਈਂ ਘਰਾਂ ਦੇ ਮਾਲਕ ਆ ਜਦੋਂ ਮੈਂ ਜੀ ਆ ਕੇ ਆ ਦਿੰਦੇ ਜੀ ਤੁਹਾਡੇ ਤਰ੍ਹਾਂ ਦੀ ਲਾਮੀ ਹੋ ਜਾਣੀ ਐ ਐਨੇ ਨੇ ਮੂੰਹ ਸੁੱਕ ਜਵੋ ਜਾਂਦੇ ਆ ਰਾਜ ਕਿਤਨਾ ਕਿਤੇ ਜਿਹੜੀਆਂ ਰੋੜ ਕੋ ਗਈ ਬਾਦੀ ਜੇ ਦੇਖੋ ਜੀਆਂ ਨੂੰ ਵੈਲਕਮ ਕਰਦੀ ਸਰਕਾਰ ਦਾ ਜਿਨਾ ਕੰਮ ਕਰ ਦਿੱਤਾ ਬਾਕੀ ਕਾਂਗਰਸ ਸਰਕਾਰ ਦੀ ਸਿੱਖਿਆ ਲੈ ਲੈ ਇਹਨਾਂ ਕੋ ਯਾ ਇਹੋ ਜਿਹੇ ਕੰਮ ਕਰਨ ਵਾਲੇ ਹੁੰਦੇ ਜੀ ਬਾਕੀ ਤੇ ਦੇ ਨਾਲ ਬਣਿਆ ਗਲੀਆਂ ਨਾਲੀਆਂ ਬਣਾਤੀਆਂ ਉਹ ਕਰ ਦਿੱਤਾ ਧੰਨਵਾਦ ਜੀ ਨਾਮ ਰਾਜ ਜਿਸ ਕੋਲ ਕਿਤੇ ਸਭ ਤੋਂ ਪਹਿਲੇ ਬਹੁਤ ਧੰਨਵਾਦ ਬਹੁਤ ਜਮਾਨਦਾਰੀ ਨਾਲ ਸਾਡੇ ਕਰਦੇ ਮਾਫੀ ਜੈਂ ਬਹੁਤ ਕਰਦੇ ਲਈ ਹੈ ਤੁਹਾਡੇ ਸਾਰਿਆਂ ਨੂੰ ਬਹੁਤ ਧੰਨਵਾਦ